Gurbani ਵਿੱਚ ਉਪਦੇਸ਼ ਹੈ, ਨਾਨਕ ਭਉਜਲੁ ਪਾਰਿ ਪਰੈ ਜਉ ਗਾਵੈ ਪ੍ਰਭ ਕੇ ਗੀਤ। ਹੁਣ ਨਾ ਹਰ ਕਿਸੇ ਨੂੰ ਤਾਂ ਗਾਉਣਾ ਵੀ ਨਹੀਂ ਆਉਂਦਾ, ਲੇਕਿਨ ਜਦੋਂ ਆਪਾਂ ਪ੍ਰਸ਼ੰਸਾ ਕਰਦੇ ਹਾਂ ਪ੍ਰਭੂ ਦੀ, ਉਹ ਵੀ ਗੀਤ ਗਾਉਣਾ ਹੀ ਹੈ। ਉਹ ਚਾਹੇ ਬੋਲ ਕੇ ਹੋਵੇ, ਚਾਹੇ ਲਿਖ ਕੇ ਹੋਵੇ, ਚਾਹੇ ਆਪਣੀ ਯਾਦ ਵਿੱਚ ਹੋਵੇ। ਜੇ ਆਪਾਂ ਪ੍ਰਭੂ ਦੀ ਪ੍ਰਸ਼ੰਸਾ, ਪ੍ਰਭੂ ਦੀ ਲੀਲਾ, ਜੇ ਆਪਾਂ ਉਹ ਪ੍ਰਭੂ ਦੀ ਆਰਾਧਨਾ ਕਰਾਂਗੇ, ਪ੍ਰਭੂ ਤਾਂ ਆਦਿ ਕਾਲ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹਦੀ ਸੱਤਾ ਸਭ ਜਗ੍ਹਾ ਵਿਆਪਕ ਹੈ। ਇਸ ਤਰ੍ਹਾਂ ਆਪਾਂ ਸਿਮਰਨ ਕਰਾਂਗੇ ਤੇ ਉਹ ਪ੍ਰਭੂ ਦੇ ਗੀਤ ਗਾਉਣਾ ਹੀ ਹੈ। ਤੇ ਜੇ ਵਿਪਰੀਤ ਦਿਸ਼ਾ ਦੇ ਵਿੱਚ ਜਾਵਾਂਗੇ, ਆਪਾਂ ਇਹ ਚੱਲਣਹਾਰ ਚੀਜ਼ਾਂ ਦੇ ਨਾਲ ਮੋਹ ਪਾਵਾਂਗੇ, ਜਾਂ ਜੋ ਆਪਣੀ ਆਪਣੀ ਹੋਂਦ ਹੈ, ਉਹਨੂੰ ਹਉਮੈ ਹੰਕਾਰ ਵੀ ਕਹਿ ਦਿੰਦੇ ਆ, ਉਹਨੂੰ ਵੱਡਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਹਮੇਸ਼ਾ ਰਹਿਣ ਵਾਲਾ ਕਰਾਂਗੇ, ਤੇ ਫਿਰ ਤਾਂ ਉਲਟੀ ਦਿਸ਼ਾ ਹੈ ਨਾ, ਫਿਰ ਪਾਰ ਕੀ ਉਤਰਨਾ, ਫਿਰ ਤਾਂ ਡੁੱਬਣਾ ਹੀ ਹੈ। ਤੇ ਹੰਕਾਰ ਨੂੰ ਜਦੋਂ ਮਿਟਾਵਾਂਗੇ, ਇਹ ਸਮਝਾਂਗੇ ਗੁਰੂ ਗਿਆਨ ਦੁਆਰਾ ਕਿ ਆਪਣੀ ਹੋਂਦ ਕੁਛ ਵੀ ਨਹੀਂ ਹੈਗੀ, ਉਹੀ ਤਾਂ ਪਰਮ ਭੁਲੇਖਾ ਹੈਗਾ, ਬਾਕੀ ਸਾਰਾ ਸੰਸਾਰ ਤਾਂ ਚੱਲਣਹਾਰ ਹੈ। ਸੱਚਾ ਇੱਕ ਤੇ ਇੱਕ ਪ੍ਰਭੂ ਦਾ ਨਾਮ ਹੈ। ਜਦੋਂ ਆਪਾਂ ਇਸ ਤਰ੍ਹਾਂ ਬੋਲਦੇ ਹਾਂ, ਇਸ ਤਰ੍ਹਾਂ ਸੋਚਦੇ ਹਾਂ, ਚਾਹੇ ਇਸ ਤਰ੍ਹਾਂ ਲਿਖਦੇ ਹਾਂ, ਉਹ ਵੀ ਸਭ ਪ੍ਰਭੂ ਕੇ ਗੀਤ ਹੈ। ਕਿੰਨਾ ਸੋਹਣਾ ਉਪਦੇਸ਼ ਹੈ, ਨਾਨਕ ਭਵਜਲ ਪਾਰ ਪਰੈ ਜਉ ਗਾਵੇ ਪ੍ਰਭ ਕੇ ਗੀਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।